ਭਾਜੀ, ਮੇਰਾ ਨਾਂ ਹੈ ਰਾਜਕੁਮਾਰ, ਮੈਂ ਪਿੰਡ ਜਿੰਦੜੀ ਦਾ। ਭਾਜੀ, ਮੈਂ ਰਾਤ ਕੰਮ ਤੇ ਗਿਆ ਸੀ, ਮੇਰਾ ਟਰੈਕਟਰ ਰੇਤੇ ਤੇ ਬਜਰੀ ਦਾ ਕੰਮ ਹੈ। ਮੈਂ ਰੇਤਾ ਖਾਲੀ ਕਰਨ ਗਿਆ ਸੀ ਨੰਗਲ ਕਿਲੇ, ਖਾਲੀ ਕਰਾ ਕੇ ਮੈਂ ਆਏ ਕਰਦਾ ਵਾਪਸ, ਮੈਨੂੰ ਨਾ ਫੁੱਲੜੇ ਪਿੰਡ ਆ ਕੇ ਘੇਰ ਲਿਆ। ਮੁੰਡੇ ਦਾ ਨਾਂ ਹੈ ਰੋਕੀ। ਉਹਨਾਂ ਨੇ ਮੰਗਲ ਦੇ ਘਰ ਦੇ ਬਾਹਰ ਮੈਨੂੰ ਘੇਰਿਆ, ਮੈਨੂੰ ਕਹਿੰਦੇ ਕਿ ਰੁਕ ਜਾਓ। ਮੈਂ ਰੁਕਿਆ, ਮੈਂ ਸੋਚਿਆ ਉਹਨੇ ਘਰ ਜਾਣਾ, ਪਰ ਉਹਨੇ ਮੈਨੂੰ ਰੋਕ ਕੇ ਕਿਹਾ, "ਅੱਛਾ, ਤੁਸੀਂ ਹੋ?" ਕਹਿੰਦਾ, "ਤੁਸੀਂ ਜਾਓ, ਤੁਹਾਡੇ ਨਾਲ ਕੋਈ ਗੱਲਬਾਤ ਨਹੀਂ, ਅਸੀਂ ਕੋਈ ਹੋਰ ਗੱਡੀ ਘੇਰਨੀ ਹੈ।" ਮੈਂ ਭਾਜੀ ਅੱਗੇ ਆ ਗਿਆ, ਥੋੜ੍ਹੀ ਅੱਗੇ ਆਇਆ, ਇਹਨਾਂ ਨੇ ਆਪਣਾ ਮੋਟਰਸਾਈਕਲ ਫਿਰ ਮੇਰੀ ਗੱਡੀ ਅੱਗੇ ਲਾ ਤਾ ਅਤੇ ਮੈਂ ਸ਼ੀਸ਼ਾ ਡਾਊਨ ਕੀਤਾ। ਮੈਂ, "ਹਾਂ ਰੋਕੀ, ਕੀ ਗੱਲ?" ਉਹ ਰੋਕੀ ਨੇ ਨਾ ਮੇਰੀ ਚਾਬੀ ਕੱਢ ਲਈ ਗੱਡੀ ਦੀ। ਚਾਬੀ ਕੱਢ ਕੇ ਅਤੇ ਜਿਹੜਾ ਨਾਲ ਦਾ ਮੁੰਡਾ ਸੀ ਦੂਸਰਾ, ਉਹ ਪਤਾ ਨਹੀਂ ਮੈਨੂੰ ਕੌਣ ਆ, ਉਹਦਾ ਨਾਂ ਸਮੀਰ ਹੈ। ਉਹਨਾਂ ਨਾਲ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਪਿਆ, ਵਿੱਚ ਹੀ ਮੈਨੂੰ ਕੱਢੀਆਂ, ਵਿੱਚ ਹੀ ਮੇਰੇ ਪਿੰਡ ਵਾਲਿਆਂ ਨੂੰ ਕੱਢੀਆਂ, ਮੇਰੀ ਮਾਂ ਭੈਣ ਦੀ ਗਾਲਾਂ ਕੱਢੀਆਂ। ਮੈਨੂੰ ਕਹਿੰਦੇ, "ਬਾਹਰ ਆ।" ਮੈਂ ਬਾਹਰ ਗਿਆ, ਉਹਨਾਂ ਨੇ ਜੀ ਦੋ ਚਾਰ ਮੁੰਡੇ ਹੋਰ ਸੱਦੇ ਫੋਨ ਕਰਕੇ, ਮੰਗਲ ਹੈ ਇੱਕ, ਇੱਕ ਉਹਦਾ ਸਾਲਾ ਹੈ। ਉਹਨਾਂ ਸੱਦ ਕੇ ਉਹ ਜਿੱਲੇ ਆਏ, ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ, ਉਹਨਾਂ ਸਿੱਧਾ ਮੇਰੇ 'ਤੇ ਆ ਕੇ ਵਾਰਦਾਤ ਕਰਤੀ। ਉਹਨਾਂ ਨੇ ਜੀ ਮੈਨੂੰ ਇੰਨਾ ਮਾਰਿਆ, ਇੰਨਾ ਕਿ ਪੁੱਛੋ ਹੀ ਨਾ। ਜਿਹੜੀਆਂ ਫੱਟੇ ਦੀਆਂ ਬੱਲੀਆਂ ਹੁੰਦੀਆਂ ਨਾ, ਜਿਹਦੇ ਨਾਲ ਲੈਂਟਰ ਲਾਉਂਦੇ ਆ, ਉੱਥੇ ਲਾਗੇ ਦੁਕਾਨ ਸੀ ਸ਼ਟਰਿੰਗ ਦੀ, ਉਹਦੇ ਨਾਲ ਮਾਰਿਆ। ਬੁਰਾ ਹਾਲ, ਮੇਰੀ ਲੱਤ ਪੂਰੀ ਫ੍ਰੈਕਚਰ ਹੈ, ਮਾਸ ਤੋੜੇ ਦਾ, ਇਹ ਬਾਂਹ ਦੀ ਹੱਡੀ ਤੋੜੇ ਦੀ ਹੈ, ਉਹ ਸਟਿਚ ਲੱਗੇ ਦੇ ਆ, ਠੀਕ ਹੈ, ਸਿਰ 'ਤੇ ਲੱਗੇ ਦੀ ਹੈ ਅਤੇ ਦੋਨੇ ਚੂਲੀਆਂ 'ਤੇ ਬੱਲੀਆਂ, ਪੂਰੀ ਪਿੱਠ 'ਤੇ ਬੱਲੀਆਂ ਮਾਰ ਮਾਰ ਕੇ ਮੇਰਾ ਬੁਰਾ ਹਾਲ ਕੀਤਾ ਜੀ। ਅਤੇ ਨਾਲ ਮੇਰੇ ਨਾਲ ਲੁੱਟ ਖੋਹ ਵੀ, ਮੇਰੀਆਂ ਬਾਲੀਆਂ ਲੈ ਗਏ ਦੇ ਆ, ਚੈਨੀ, ਨਾਲ ਚਾਂਦੀ ਦਾ ਕੜਾ, ਨਾਲ ਕੈਸ਼ ਸੀ ਮੇਰੇ ਕੋਲ ਜੀ 27,000 ਰੁਪਈਆ। ਅਤੇ ਨਾਲ ਮੇਰਾ ਫੋਨ ਹੀ ਆਈਫੋਨ ਨਵਾਂ ਹੀ ਲਏ ਦਾ ਸੀ 13 ਪ੍ਰੋ, ਉਹ ਵੀ ਮੇਰਾ ਤੋੜ ਲਏ ਦਾ। ਇੱਦਾਂ ਕਰਕੇ ਨਾ ਪਤਾ ਨੀ, ਮਤਲਬ ਕਿ ਮੈਂ ਆਪਣਾ ਬੱਚੇ 'ਚ, ਉਹ ਚਾਰ ਜਣੇ ਸੀ, ਮੈਂ ਬਚਾਅ ਕਰਦਿਆਂ ਕਰਦਿਆਂ ਉਹਨਾਂ ਮੈਨੂੰ ਬਹੁਤ ਮਾਰੇ। ਮੈਂ ਤਾਂ ਇੱਦਾਂ ਥੱਲੇ ਹੀ ਲੱਤਾਂ, ਠੁੱਡ, ਬੜਾ ਕੁਛ ਮੈਨੂੰ ਮਤਲਬ ਧਰੀੜੇ ਦਾ ਵੀ ਹੈ ਜੀ ਉਹਨਾਂ ਨੇ। ਆਪਣੇ ਉੱਥੇ ਫੁੱਲੜੇ ਪਿੰਡ ਦੀ ਗੱਲ ਹੈ ਜੀ, ਸਰਵਿਸ ਸਟੇਸ਼ਨ ਦੇ ਲਾਗੇ।
ਤੁਹਾਡੇ ਪਿੰਡ ਦੇ ਹੀ ਹੈ ਜੀ ਬੰਦੇ?
ਨਹੀਂ ਜੀ, ਮੇਰੇ ਪਿੰਡ ਦੇ ਨਹੀਂ, ਕੋਈ ਮੇਰੀ ਰੰਜਿਸ਼ਬਾਜੀ ਨਹੀਂ, ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਹੈ। ਮੈਨੂੰ ਜਾਣਦੇ ਆ, ਬਸ ਇਹੀ ਹੈ ਕਿ ਮੈਂ ਹੁਣ ਅਸੀਂ ਕਾਰੋਬਾਰ ਵਾਲੇ ਹਾਂ, ਉਹ ਵੀ ਕਾਰੋਬਾਰ ਵਾਲੇ ਆ, ਅਸੀਂ ਇੱਕ ਦੂਜੇ ਨਾਲ ਜਾਣਦੇ ਸੀ। ਉਹਨਾਂ ਨੇ ਖਾਧੇ ਪੀਤੇ ਦੀ ਬੜਾ ਕੁਛ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕੌਣ ਆ ਕੌਣ ਨਹੀਂ। ਮਾਰ ਮੁਰ ਕੇ ਫਿਰ ਮੈਨੂੰ ਚਾਬੀ ਵੀ ਨਾ ਦੇਣ ਗੱਡੀ ਦੀ, 10 ਮਿੰਟ ਮੈਨੂੰ ਉੱਥੇ ਖਿਲਾਰ ਕੇ ਰੱਖਿਆ, ਫਿਰ ਇਹਨਾਂ ਨੇ ਚਾਬੀ ਮੈਨੂੰ ਦਿੱਤੀ ਹੈ। ਅਤੇ ਫਿਰ ਮੈਂ ਬੜਾ ਔਖਾ, ਮਤਲਬ ਕਿ ਕੋਈ 20-25 ਮਿੰਟ ਮੈਂ ਘਰ ਲਾਏ ਆ ਜਾਂਦੇ, ਮੇਰੇ ਕੋਲ ਘਰ ਗੱਡੀ ਤੱਕ ਮੇਰੇ ਕੋਲ ਚੱਲੀ ਨਹੀਂ ਗਈ ਜੀ।
ਤਕਰੀਬਨ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ, ਨੁਕਸਾਨ ਬਹੁਤ ਜ਼ਿਆਦਾ, ਤੁਸੀਂ ਦੇਖ ਲਓ, ਬਾਲੀਆਂ, ਚੈਨੀ, ਕੜਾ, ਫੋਨ ਤੋੜ ਲਏ ਦਾ, ਕੈਸ਼ ਵੀ ਨਹੀਂ ਹੈ ਮੇਰੇ ਕੋਲ ਜੀ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਨਾ ਭਾਜੀ, ਮੈਨੂੰ ਇਨਸਾਫ ਚਾਹੀਦਾ। ਇਹਦੇ ਤੇ ਅੱਗੇ ਵੀ ਬੜੇ ਪਰਚੇ ਪੁਰਚੇ ਪਏ ਦੇ ਆ, ਹੋਰ ਵੀ ਦੋਵਾਂ ਚਾਰਾਂ ਲੋਕਾਂ ਨੂੰ ਘੇਰ ਘੂਰ ਕੇ ਕੁੱਟ ਲੈਂਦੇ ਆ ਜੀ ਸਾਨੂੰ।